ਪਈਦੀ ਆਇਆ ਜੇ ਟੂਈ ਤਾਂ ਜਮਾਨੀ ਤੋਰ ਹੁੰਦਾ ਜੀ ਹੋਰ ਕੀ ਕਹਿੰਦੇ ਹਸਪੀਟਲ ਚ ਆਏ ਹੁਣ ਕਹਿੰਦੇ ਜੇ ਹਰਤਾਲ ਆਵੇ 11 ਵਜੇ ਕਹਿੰਦੇ ਬੈਠਣਗੇ ਡਾਕਟਰ ਇਲਾਜ ਪਹਿਲਾਂ ਤੁਸੀਂ ਚੱਲ ਰਿਹਾ ਤਾਂ ਹਾਂਜੀ ਹਾਂਜੀ ਚੱਲਦਾ ਪਰ ਅਪਜੋਤ ਕੋਲੋਂ ਚੱਲਦਾ ਜੀ ਹੱਡੀਆਂ ਵਾਲੇ ਡਾਕਟਰ ਤੋਂ ਦਵਾਈ ਲੈਣੇ ਆ ਤੁਹਾਨੂੰ 11 ਵਜੇ ਤੱਕ ਬੈਠਣਾ ਹਾਂਜੀ ਬੈਠਾਂਗੇ ਹੋਰ ਕੀ ਕਰਨਾ ਜੀ ਦੂਰੋਂ ਆਏ ਆ ਅੰਮ੍ਰਿਤਵਾਲਾ ਜੇ ਕਿੰਨਿਆ ਟਾਈਮ ਹੋ ਗਿਆ ਐ ਮੈਂ ਕਿੰਨੀ ਵਾਰ ਸਰ 8:00 8:30 ਵਜੇ ਦੇ ਬੈਠੇ ਆ ਜੀ 8:00 ਵਜੇ ਤੋਂ ਪਹਿਲਾਂ ਕੋਈ ਆਇਆ ਨਹੀਂ ਸੀਗਾ 8:30 8:00 8:30 ਵਜੇ ਆਇਆ ਜੀ ਲੈ ਉਸ ਤੋਂ ਬਾਅਦ ਪਤਾ ਲੱਗਿਆ ਕਹਿੰਦੇ ਵੀ ਹਰਤਾਲ ਅੱਜ ਬੈਠੇ ਜਾਂਦੀ ਵੇਟ ਕਾ ਦੇ ਡਾਕਟਰ ਦੀ ਜੀ। ਹਰਤਾਲ ਬੰਦੀਆਂ ਜਿਹੜੀਆਂ ਸੀਗੀਆਂ ਉਹ ਕਹਿੰਦੇ ਵੀ 11 ਵਜੇ ਤੋਂ ਬਾਅਦ ਦੇਖਦੇ ਆਂ ਜੀ ਡਾਕਟਰ ਆ ਗਏ ਤਾਂ ਠੀਕ ਆ। ਨਹੀਂ ਫਿਰ 12 ਤੱਕ ਹਰਤਾਲ ਕਹਿ ਰਹੇ ਆ ਜੀ। ਖੱਜਲ ਖਵਾਦੀ ਬਹੁਤ ਜੀ ਬਹੁਤ ਜ਼ਿਆਦੇ ਜੀ। ਮੈਂ ਐਸਡੀਐਚ ਸਮਰਾਲਾ ਵਿੱਚ ਐ ਮੈਡੀਕਲ ਆਫੀਸਰ ਗਾਇਨਕੋਲੋਜਿਸਟ। ਡੋਟ ਸਾਹਿਬ ਕੀ ਡੀਆਂ ਮੁੱਖ ਮੰਗਾਂ ਨੇ ਜਿਹੜੀਆਂ ਲੈ ਕੇ ਹਰਤਾਲ? ਸਾਡੀ ਮੁੱਖ ਮੰਗਾਂ ਕਾਫੀਆਂ ਨੇ ਬਟ ਇਹ ਮੇਨ ਮੁੱਦਾ ਸਾਡਾ ਇਹ ਹੈ ਕਿ ਸਾਡੀ ਡਾਕਟਰਾਂ ਨੂੰ ਬਿਲਕੁਲ ਸੁਰੱਖਿਆ ਨਹੀਂ ਹੈ। ਐਜ਼ ਅ ਫੀਮੇਲ ਡਾਕਟਰ ਸਾਨੂੰ ਇੱਥੇ ਜ਼ਿਆਦਾ ਸੁਰੱਖਿਆ ਦੀ ਲੋੜ ਹੁੰਦੀ ਹੈ ਨਾਈਟ ਡਿਊਟੀਆਂ ਕਰਨੀ ਪੈਂਦੀਆਂ ਨੇ ਈਵਨਿੰਗ ਡਿਊਟੀ ਕਰਨੀ ਪੈਂਦੀਆਂ ਨੇ ਇੱਕੋ ਹੀ ਸਿਕਿਉਰਿਟੀ ਗਾਰਡ ਹੁੰਦਾ ਹੈ ਤੇ ਹੋਰ ਸਿਕਿਉਰਿਟੀ ਗਾਰਡ ਦੀਆਂ ਪਰਤੀਆਂ ਹੋਣੀਆਂ ਚਾਹੀਦੀਆਂ ਸਿਕਿਉਰਿਟੀ ਹੋਰ ਹੋਣੀ ਚਾਹੀਦੀ ਕੋਈ ਵੀ ਕਈ ਕਈ ਵਾਰ ਪੇਸ਼ੈਂਟ ਆ ਜਾਂਦਾ ਹੈ ਕੋਈ ਡਰੰਕ ਹੁੰਦਾ ਹੈ ਕਦੇ ਉਹਨਾਂ ਨਾਲ ਸਿਰਫ ਮੇਲ ਹੁੰਦੇ ਨੇ ਤਾਂ ਸਾਨੂੰ ਬਿਲਕੁਲ ਸਿਕਿਉਰਿਟੀ ਨਹੀਂ ਲੱਗਦੀ ਬਿਲਕੁਲ ਸੁਰੱਖਿਤ ਫੀਲ ਨਹੀਂ ਹੁੰਦਾ ਇੱਥੇ ਤੇ ਕਾਫੀ ਇਨਸੀਡੈਂਸਿਸ ਹੋਣੇ ਅੱਜਕੱਲ ਇਹ ਹੋਣੇ ਨੇ ਜਿੰਨ ਉਹਨੂੰ ਦੇਖ ਕੇ ਡਰਦੇ ਹੋਏ ਮੈਨੂੰ ਐ ਲੱਗਦਾ ਹੈ ਕਿ ਨਾਈਟ ਡਿਊਟੀਆਂ ਤੇ ਇਵਨਿੰਗ ਡਿਊਟੀ ਮਤਲਬ ਆਰ ਡਾਰਸ ਜੇ ਅਸੀਂ ਕਰ ਹੀ ਨਹੀਂ ਸਕਦੇ ਤੇ ਫਿਰ ਅੱਗੇ ਲਈ ਡਾਕਟਰਾਂ ਲਈ ਬਹੁਤ ਮੁਸ਼ਕਿਲ ਹੋ ਜਾਏਗਾ ਕਿ ਫੀਮੇਲਸ ਡਾਕਟਰ ਹੀ ਨਹੀਂ ਅੱਗੇ ਕਰਨਗੇ ਹੀ ਨਹੀਂ ਇਹ ਸਟੈਪ ਹੀ ਨਹੀਂ ਲੈਣਗੇ ਕਿ ਅਸੀਂ ਡਾਕਟਰਾਂ ਦੀ ਭਰਤੀ ਕਰੀਏ ਮੇਰਾ ਨਾਮ ਡਾਕਟਰ ਲਖਵਿੰਦਰ ਸਿੰਘ ਹੈ ਮੈਂ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਬਤੌਰ ਅਨਸਥੈਟਿਸਟ ਮੈਡੀਕਲ ਅਫਟਰ ਸਪੈਸ਼ਲਿਸਟ ਦੇ ਤੌਰ ਤੇ ਕੰਮ ਕਰ ਰਿਹਾ ਹਾਂ ਤੇ ਅੱਜ ਜਿਹੜਾ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ ਕਿ ਮਾਈਂਡ ਮੋਡਲ ਹੈ ਇਹਦਾ ਮੇਨ ਮੋਟਿਵ ਜੋ ਸਰਕਾਰ ਦੀਆਂ ਹੈਲਥ ਸਿਸਟਮ ਪ੍ਰਤੀ ਨੀਤੀਆਂ ਨੇ ਉਹਦੇ ਵਿਰੋਧ ਦੇ ਵਿੱਚ ਹੋ ਰਿਹਾ ਸਾਡੀ ਮੇਨ ਕੁਝ ਮੁੱਦੇ ਨੇ ਕਿ ਪੰਜਾਬ ਦੇ ਹੈਲਥ ਸਿਸਟਮ ਨੂੰ ਬਚਾਇਆ ਜਾਵੇ ਜਿਹੜੀਆਂ ਭਰਤੀਆਂ ਨੇ ਐਮਬੀਬੀਐਸ ਡਾਕਟਰਾਂ ਦੀਆਂ ਉਹ ਸਾਡੀ ਐਸਸੀਮ ਵੱਲੋਂ ਇਹ ਡਿਮਾਂਡ ਆ ਕਿ ਰੈਗੂਲਰ ਤੌਰ ਤੇ ਕੀਤੀਆਂ ਜਾਣ ਕਿਉਂਕਿ ਇਸ ਵੇਲੇ ਸਾਰੇ ਪਾਸੇ ਸਪੈਸ਼ਲਿਸਟ ਡਾਕਟਰਾਂ ਨੂੰ emergancy dutyਆਂ ਕਰਨੀਆਂ ਐਂਪਰੇਰੀਆਂ ਨੇ ਜਿਸ ਕਾਰਨ ਆਮ ਪਬਲਿਕ ਨੂੰ ਸਪੈਸ਼ਲਿਸਟ ਡਾਕਟਰਾਂ ਦੀਆਂ ਸੇਵਾਵਾਂ ਚੰਗੀ ਤਰ੍ਹਾਂ ਨਹੀਂ ਮਿਲ پا ਰਹੀਆਂ ਇਸ ਤੋਂ ਇਲਾਵਾ ਇੱਕ ਜੋ ਡਾਕਟਰ ਅਤੇ ਮੈਡੀਕਲ ਵਰਕਰ ਨੇ ਇਹਨਾਂ ਦੀਆਂ ਸੁਰੱਖਿਆ ਦਾ ਮੁੱਦਾ ਇਸ ਦੀ ਸਾਨੂੰ ਇੰਸ਼ੋਰੈਂਸ ਦੇ ਨਾਲ ਨਾਲ ਇੰਪਲੀਮੈਂਟੇਸ਼ਨ ਜ਼ਰੂਰੀ ਚਾਹੀਦੀ ਹੈ ਤੇ ਉਸ ਤੋਂ ਇਲਾਵਾ ਇੱਕ ਅਸ਼ੁਰਡ ਕੈਰੀਅਰ ਅੱਗੇ ACP ਕਹਿੰਨੇ ਅਸੀਂ 4914 ਉਹ ਅਸੀਂ ਸਾਡੀ ਡਿਮਾਂਡ ਆ ਕਿ ਉਹ ਸਾਨੂੰ ਦਿੱਤੀ ਜਾਵੇ ਕਿਉਂਕਿ ਇਹ ਹਰਿਆਣਾ ਅਤੇ ਦਿੱਲੀ ਵਿੱਚ ਆਲਰੇਡੀ ਹੈ ਤੇ ਜਿਨਨੇ IS ਸਿਵਲ ਸਰਵਿਸ ਜੱਜ ਸਵਾਨ ਹਨ ਉਹਨਾਂ ਨੂੰ ਆਲਰੇਡੀ ਮਿਲ ਲਿਹੀ ਹੈ ਤੇ ਇਹ ਕੋਈ ਨਵਾਂ ਪੱਤਾ ਨਹੀਂ ਹੈ ਇਹ ਇੱਕ ਪਹਿਲਾਂ ਤੋਂ ਹੀ ਲੱਗੀ ਹੁੰਦੀ ਸੀ ACP ਪਹਿਲੇ ਸਾਰੇ ਹੁੰਦਾ ਸੀ ਜੋ ਕਿ ਹੁਣ ਸਰਕਾਰ ਨੇ ਬੰਦ ਕਰ ਦਿੱਤੀ ਹੈ ਆਪਣੇ ਸਿਸਟਮ ਦੇ ਵਿੱਚ ਡਾਕਟਰਾਂ ਦੀ ਤਾਂ ਪਹਿਲਾਂ ਹੀ ਘਾਟ ਹੈ ਤੇ ਇਸ ਲਈ ਅਸੀਂ ਸਮਝਦੇ ਹਾਂ ਕਿ ਥੋੜਾ ਜਿਹਾ ਸਰਕਾਰ ਨੂੰ ਸਾਡੇ ਬਾਰੇ ਸੋਚਣਾ ਚਾਹੀਦਾ ਹੈ ਤੇ ਸਾਡੀਆਂ ਜੋ ਮੁੱਖ ਮੰਗਾਂ ਨੇ ਉਹਨਾਂ ਉੱਤੇ ਹਮਦਰਦੀ ਨਾਲ ਵਿਚਾਰ ਕਰਕੇ ਲਾਗੂ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਕੀ ਕਰਨੇ ਜਾ ਰਹੇ ਹੋ ਅਗਰ ਨਹੀਂ ਹੁੰਦਾ ਹੈ ਸਾਡੀ ਜੋ PCMS ਐਸੋਸੀਏਸ਼ਨ ਹੈ ਸਰਕਾਰੀ ਡਾਕਟਰਾਂ ਦੀ ਪੂਰੇ ਪੰਜਾਬ ਦੀ ਉਨ੍ਹਾਂ ਵੱਲੋਂ ਪੜਾਵਦ ਇੱਕ ਸਟ੍ਰੈਟਜੀ ਤਿਆਰ ਕੀਤੀ ਗਈ ਹੈ ਜਿਸ ਦੇ ਵਿੱਚ ਪਹਿਲੇ 3 ਦਿਨ ਅਸੀਂ 9 ਤੋਂ 11 ਤੱਕ ਅੱਧੇ ਦਿਨ ਦੀ ਓਪੀਡੀ ਨਹੀਂ ਕਰਾਂਗੇ ਤਾਂ ਜੋ ਆਮ ਪਬਲਿਕ ਨੂੰ ਵੀ ਜ਼ਿਆਦਾ ਸਫਰ ਨਾ ਕਰਨਾ ਪਵੇ ਲੇਕਿਨ ਅਗਰ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਤਾਂ ਪੜਾਵਰ ਇਸ ਸੰਘਰਸ਼ ਨੂੰ ਹੋਰ ਅੱਗੇ ਡਾਕਟਰ ਸਾਹਿਬਾ ਹੋਣਾ ਅੱਜ ਤੋਂ ਜਿਹੜੀ OPD ਕਿੰਨੇ ਵੇਰ ਤੱਕ ਜਿਹੜੀ ਹੈ 3 ਘੰਟੇ ਤੁਸੀਂ ਕਹਿ ਰਹੇ ਹੋ ਬੰਦ ਰਿਹਾ ਕਰੇਗੀ ਫਿਲਹਾਲ ਪਹਿਲੇ ਭਰਾ ਦੇ ਵਿੱਚ ਅਸੀਂ 8 ਤੋਂ 11 ਵਜੇ ਤੱਕ ਕੋਈ OPD ਨਹੀਂ ਕਰਾਂਗੇ ਸਿਰਫ ਤੇ ਸਿਰਫ ਐਮਰਜੈਂਸੀ ਸਵਾਮਾਂ ਚੱਲਣਗੀ ਇਹਦੇ ਨਾਲ ਜਿਹੜੇ ਪੇਸ਼ੈਂਟ ਆ ਰਹੇ ਨੇ ਉਹਨਾਂ ਨੂੰ ਕਾਫੀ ਖੱਜਲ ਖੋਰੀ ਹੋਏਗੀ ਇਹਨਾਂ ਬਾਰੇ ਸਾਡੀ ਮਰੀਜ਼ਾਂ ਪ੍ਰਤੀ ਪੂਰੀ ਹਮਦਰਦੀ ਹੈ ਅਸੀਂ ਉਹਨਾਂ ਦੇ ਨਾਲ ਆ ਲੇਕਿਨ ਅਸੀਂ ਹੈਲਥ ਸਿਸਟਮ ਬਚਾਉਣ ਲਈ ਤਾਂ ਜੋ ਸਾਡੇ ਕੋਲ ਜੋ ਗਰੀਬ ਤਫਕੀ ਦਾ ਮਰੀਜ਼ ਆਉਂਦਾ ਹੈ ਉਸ ਨੂੰ ਵਧੀਆ ਸਿਹਲ ਸਹੂਲਤਾਂ ਦੇਣ ਲਈ ਡਾਕਟਰਾਂ ਦੀ ਰੈਗੂਲਰ ਭਰਤੀ ਕਰਨ ਲਈ ਸਾਡਾ ਇਹ ਸੰਘਰਸ਼ ਅਤੇ ਡਾਕਟਰਾਂ ਦੀ ਸਿਕਿਉਰਿਟੀ ਲਈ ਜਿਵੇਂ ਕਿ ਹੁਣ ਤੁਸੀਂ ਕੋਲਕਾਤਾ ਦੇਖਿਆ ਕੱਲ ਪਰਸੋ ਮੁਕੰਦਪੁਰ ਦੇ ਵਿੱਚ ਵੀ ਹੋਇਆ ਜੋ ਕਿ ਬਹੁਤ ਹੀ ਸ਼ਰਮਨਾਕ ਘਟਨਾਵਾਂ ਹੋ ਰਹੀਆਂ ਨੇ ਇੱਕ ਸਿਕਿਉਰਟੀ ਦਾ ਮੁੱਦਾ ਅਤੀ ਤੀਸਰਾ ਸਾਡੀ ACP ਦਾ ਮੁੱਦਾ ਇਹ ਅਸੀਂ ਤਾਂ ਜੋ ਡਾਕਟਰ ਸਰਵਿਸ ਦੇ ਵਿੱਚ ਰਹਿਣ ਡਾਕਟਰ ਨੂੰ ਅਜਿਹੇ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ ਕਿ ਉਹ ਆਪਣੀ ਸਰਵ ਛੱਡਣ ਲਈ ਮਜਬੂਰ ਹੋ ਜਾਣ ਕਿਉਂ ਜੋ ਹਲੇ 50% ਤਾਂ ਪੋਸਟਾਂ ਸਿਰਫ ਭਰੀਆਂ ਹੋਈਆਂ ਨੇ ਸਰਕਾਰੀ ਡਾਕਟਰਾਂ